ਅੱਜ ਅਸੀਂ ਆਪਣੇ ਨਗਰ ਪੰਚਾਇਤ ਦੇ ਵਾਰਡ ਨੰਬਰ 5 ਪਿੰਡ ਭੰਬੂਆਂ ਧਰਮਸ਼ਾਲਾ ਵਿੱਚ ਪਹੁੰਚੇ ਹਾਂ, ਜੋ ਪੰਜਾਬ ਸਰਕਾਰ ਵੱਲੋਂ ਮੁਹਿੰਮ ਤਹਿਤ ਇੱਕ ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ। ਉਸ ਪ੍ਰੋਗਰਾਮ ਦਾ ਆਗਾਜ਼ ਕਰਨ ਵਾਸਤੇ ਅਸੀਂ ਸਾਰੇ ਅੱਜ ਇਕੱਠੇ ਹੋਏ ਪਿੰਡ ਵਾਸੀ, ਸਾਡੇ ਸਾਰੇ ਨਗਰ ਪੰਚਾਇਤ ਦੇ ਸਮੂਹ ਕਰਮਚਾਰੀ, ਸਾਡੇ ਕਾਰਜ ਸਾਧਕ ਅਫਸਰ ਲਖਵੀਰ ਸਿੰਘ ਜੀ, ਸਾਡੇ ਜੋ ਵੀ ਇਸ MC ਸਾਹਿਬਾਨ, ਮੇਰੇ ਨਾਲ ਸਾਰੀ ਟੀਮ ਸਾਡੀ ਇੱਥੇ ਪਹੁੰਚੀ ਆ, ਤਾਂ ਕਿ ਅਸੀਂ ਜੋ ਸਾਡੇ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ, ਅਸੀਂ ਉਸ ਉਪਰਾਲੇ ਦਾ ਅਸੀਂ ਵੀ ਹਿੱਸਾ ਬਣ ਸਕੀਏ ਤੇ ਸਾਰਿਆਂ ਨੂੰ ਇਸ ਵਿਰੁੱਧ ਜਾਗਰਤ ਆਵਾਜ਼ ਬਣਾ ਸਕੀਏ ਤੇ ਜਾਗਰੂਕ ਕਰ ਸਕੀਏ। ਤੇ ਜੋ ਨਸ਼ੇ ਦੀ ਦਲਦਲ 'ਚ ਫਸ ਚੁੱਕੇ ਸਾਡੇ ਬੱਚੇ, ਬੱਚੀਆਂ, ਬੱਚੀਆਂ ਵੀ ਅੱਜ ਨਾਲ ਬਰਾਬਰ ਦੀਆਂ ਹਿੱਸੇਦਾਰ ਨੇ, ਕਿਉਂਕਿ ਇਹ ਬੜਾ ਪੰਜਾਬ ਜੋ ਪੰਜਾਂ ਦਰਿਆਵਾਂ ਦੀ ਧਰਤੀ ਸੀ, ਉਸੇ ਪੰਜ ਆਬਾਂ ਦੇ ਨਾਲ ਪੰਜ ਦਰਿਆਵਾਂ ਦੀ ਧਰਤੀ ਪੰਜਾਬ, ਜੋ ਜਿਸ ਵਿੱਚ ਛੇਵਾਂ ਦਰਿਆ ਨਸ਼ਿਆਂ ਦਾ ਉਹ ਚੱਲ ਚੁੱਕਿਆ। ਤੇ ਇਸ ਧੱਬੇ ਨੂੰ ਧੋਣ ਵਾਸਤੇ ਪੰਜਾਬ ਸਰਕਾਰ ਨੇ ਜੋ ਇਹ ਉਪਰਾਲਾ ਕੀਤਾ, ਅਸੀਂ ਸਾਰਿਆਂ ਨਾਲ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਸ ਉਪਰਾਲੇ ਦਾ ਹਿੱਸਾ ਬਣੀਏ ਤੇ ਵੱਧ ਤੋਂ ਵੱਧ ਆਪਣੇ ਆਲੇ ਦੁਆਲੇ ਦੇ ਲੋਕਾਂ ਨੂੰ ਜਾਗਰਤ ਕਰੀਏ। ਇਹ ਇਕੱਲਾ ਸਰਕਾਰ ਦਾ ਫਰਜ਼ ਨਹੀਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਇਸ ਦੇ ਆਵਾਜ਼ ਉਠਾਈਏ। ਤੇ ਮੈਂ ਸਾਰੇ ਆਪਣੇ ਇਲਾਕੇ ਨੂੰ, ਆਪਣੀ ਨਗਰ ਪੰਚਾਇਤ 'ਚ ਜਿੰਨੇ ਵੀ ਆਏ ਨੇ ਇੱਥੇ ਮੇਰੇ ਭੈਣ ਭਰਾ, ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦੀ ਹਾਂ ਕਿ ਆਪਣੇ ਆਪਣੇ ਗਲੀ, ਆਪਣੇ ਆਪਣੇ ਪਿੰਡ ਦੀ, ਆਪਣੇ ਸ਼ਹਿਰ ਦੀ, ਆਪਣੇ ਘਰ ਦੀ ਸਾਰੇ ਜ਼ਿੰਮੇਵਾਰੀ ਲਈਏ ਤੇ ਇਸ ਜਿਹੜੀ ਦਲਦਲ 'ਚ ਸਾਡੇ ਪੰਜਾਬ ਫਸ ਚੁੱਕੇ ਸਾਡੇ ਜਵਾਨ, ਸਾਡੇ ਬੱਚੇ ਬੱਚੀਆਂ, ਉਹਨਾਂ ਨੂੰ ਪਿਆਰ ਨਾਲ ਸਮਝਾਈਏ। ਜੇ ਕੋਈ ਵੇਚਦਾ ਵੀ ਹੈ ਸਾਡਾ ਕੋਈ ਭਰਾ ਇਸ ਕੰਮ ਦੇ ਵਿੱਚ ਆਪਣੀ ਕਮਾਈ ਦਾ ਸਾਧਨ ਜਿਹਨੇ ਨਸ਼ੇ ਨੂੰ ਬਣਾਇਆ, ਅਸੀਂ ਉਹਨਾਂ ਨੂੰ ਪਿਆਰ ਨਾਲ ਸਮਝਾਈਏ। ਅਗਰ ਜੇ ਉਹ ਪਿਆਰ ਨਾਲ ਨਹੀਂ ਸਮਝਦਾ ਤਾਂ ਅਸੀਂ ਪ੍ਰਸ਼ਾਸਨ ਦੀ ਹੈਲਪ ਲੈ ਕੇ ਉਹਨਾਂ ਤੇ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਕੀਤੀ ਜਾਊਗੀ। ਤੇ ਕਿਸੇ ਵੀ ਤਰ੍ਹਾਂ ਦਾ ਜੇ ਕੋਈ ਬੰਦਾ ਇਹੋ ਜਿਹਾ ਕੰਮ ਕਰਦਾ ਫੜਿਆ ਜਾਂਦਾ ਤੇ ਉਹਦੀ ਜ਼ਮਾਨਤ ਤੱਕ ਨਹੀਂ ਕੀਤੀ ਜਾਊ, ਕੋਈ ਵੀ ਉਹਦੀ ਹਾਮੀ ਨਹੀਂ ਭਰੂਗਾ। ਤੇ ਮੈਂ ਆਪਣੇ ਸਾਰੇ ਜਿੰਨੇ ਵੀ ਇਸ ਪ੍ਰੋਗਰਾਮ ਵਿੱਚ ਪਹੁੰਚੇ, ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਤੇ ਮੇਰੇ ਇਸ ਰਿਪੋਰਟਰ ਭਰਾ ਦਾ, ਜਿਨ੍ਹਾਂ ਨੇ ਮੈਨੂੰ ਪਬਲਿਕ ਦੇ ਰੂਬਰੂ ਕਰਾਇਆ, ਮੈਂ ਤੁਹਾਡਾ ਵੀ ਧੰਨਵਾਦ ਕਰਦੀ ਹਾਂ।
ਕਿੱਦਾਂ ਦਾ ਰਿਸਪੌਂਸ ਰਿਹਾ ਲੋਕਾਂ ਦਾ, ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ ਜੀ। ਅਸੀਂ ਕਹਿੰਦੇ ਹਾਂ ਬਹੁਤ ਧੰਨਵਾਦ ਆ ਪੰਜਾਬ ਸਰਕਾਰ ਦਾ। ਕਈਆਂ ਪਿੰਡਾਂ 'ਚ ਬਹੁਤ ਖੁਸ਼ ਨੇ ਮਾਵਾਂ, ਜਿੰਨੀਆਂ ਮਾਵਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਕਹਿੰਦੇ ਵੈਣ ਪਏ, ਕੀਰਨੇ ਪਏ, ਇਹਨਾਂ ਨੂੰ ਜਵਾਨ ਪੁੱਤ ਜਿਨ੍ਹਾਂ ਮਾਵਾਂ ਦੇ, ਜਿਨ੍ਹਾਂ ਭੈਣਾਂ ਦੇ ਸੁਹਾਗ ਉੱਜੜ ਗਏ, ਜਿਨ੍ਹਾਂ ਭੈਣਾਂ ਦੀ ਰੱਖੜੀ ਇਸ ਦੁਨੀਆ ਸਦਾ ਲਈ ਖਤਮ ਹੋ ਗਈ, ਰੱਖੜੀ ਦਾ ਤਿਉਹਾਰ ਖਤਮ ਹੋ ਗਿਆ, ਉਹ ਭੈਣਾਂ ਵੀ ਬੜੀਆਂ ਖੁਸ਼ ਹਨ। ਪੰਜਾਬ ਸਰਕਾਰ ਤੇ ਭਗਵੰਤ ਸਿੰਘ ਮਾਨ ਨੂੰ ਅਸੀਸਾਂ ਦਿੰਦੀਆਂ ਹਨ ਕਿ ਪੰਜਾਬ ਸਰਕਾਰ ਨੇ ਜੋ ਵੀ ਇਹ ਉਪਰਾਲਾ ਆਰੰਭਿਆ, ਕਾਰਜ ਆਰੰਭਿਆ, ਇਹ ਬਹੁਤ ਸ਼ਲਾਘਾਯੋਗ ਆ। ਤੇ ਅਸੀਂ ਜਿੰਨੇ ਵੀ ਸਾਡੇ ਨਾਲ ਜਿੱਥੇ ਵੀ ਜਾਂਦੇ ਆ ਤੇ ਸਾਰੇ ਸਾਡਾ ਬਹੁਤ ਸਹਿਯੋਗ, ਜਿੱਥੇ ਵੀ ਸਾਡੀ ਟੀਮ ਜਾਂਦੀ ਆ, ਸਾਰੇ ਬਹੁਤ ਸਹਿਯੋਗ ਦਿੰਦੇ ਨੇ। ਇਸ ਮਤਲਬ ਉਪਰਾਲੇ ਨੂੰ ਵਧੀਆ ਹੁੰਗਾਰਾ ਮਿਲਦਾ।
ਚੇਅਰਮੈਨ ਸਾਹਿਬ, ਆਪਣੇ ਜਦੋਂ ਸਰਕਾਰ ਬਣੀ, ਇਲੈਕਸ਼ਨ ਦੇ ਟਾਈਮ ਵਾਅਦੇ ਕੀਤੇ ਗਏ ਸੀ ਇੱਕ ਮਹੀਨੇ ਦੇ ਵਿੱਚ ਵਿੱਚ ਨਸ਼ਾ ਖਤਮ ਕੀਤਾ ਜਾਊਗਾ। ਫਿਰ ਤੁਹਾਨੂੰ 3, 3.5 ਸਾਲ ਕਿਉਂ ਲੱਗ ਗਏ ਸਰਕਾਰ ਨੂੰ?
ਦੇਖੋ ਜੀ, ਪਹਿਲਾਂ ਇੰਜ ਤੇ ਵਾਅਦੇ ਤਾਂ ਉਹੋ ਜਿਹਾ ਵਾਅਦਾ ਤਾਂ ਅਸੀਂ ਵੀ ਨਹੀਂ ਕੀਤਾ, ਜਿਵੇਂ ਕੈਪਟਨ ਸਾਹਿਬ ਵੀ ਵਾਅਦਾ ਗੁਟਕਾ ਸਾਹਿਬ ਫੜ ਕੇ ਕਰ ਗਏ ਸੀਗੇ ਵੀ ਮੈਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਾਂਗਾ। ਅਸੀਂ ਤਾਂ ਵੀ ਚਲੋ ਸਾਡੇ ਤੇ ਇਹੋ ਜਿਹਾ ਕੋਈ ਵਾਅਦਾ ਨਹੀਂ ਕੀਤਾ, ਕਿਉਂਕਿ ਜਿੰਨੀਆਂ ਵੀ ਜ਼ਿੰਮੇਵਾਰੀਆਂ ਲਈਆਂ ਸੀਗੀਆਂ ਉਹਨਾਂ ਨੂੰ ਹੌਲੀ ਹੌਲੀ ਪੂਰਾ ਕਰਦੇ ਰਹੇ ਆ। ਤੇ ਚਲੋ ਇਹ ਜਿਹੜਾ ਨਸ਼ੇ ਵਾਲਾ ਇਹ ਬਹੁਤ ਵੱਡਾ ਸਟੈਪ ਸੀਗਾ, ਬੜਾ ਸੋਚ ਸਮਝ ਕੇ ਚੁੱਕਿਆ ਗਿਆ ਸਟੈਪ ਆ ਇਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਸ ਉਪਰਾਲੇ ਵਿੱਚ, ਇਸ ਸਟੈਪ ਵਿੱਚ ਸਾਡੀ ਸਰਕਾਰ ਜ਼ਰੂਰ ਕਾਮਯਾਬ ਹੋਊਗੀ।
ਅੱਜ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਪ੍ਰੋਗਰਾਮ ਦੇ ਤਹਿਤ ਪਿੰਡ ਭੰਬੂਆਂ ਦੇ ਵਿੱਚ ਯੁੱਧ ਨਸ਼ੇ ਵਿਰੁੱਧ ਇੱਕ ਪ੍ਰੋਗਰਾਮ ਕੀਤਾ ਗਿਆ ਹੈ। ਇਸ ਵਿੱਚ ਪਿੰਡ ਵਾਸੀਆਂ ਵੱਲੋਂ ਸਾਨੂੰ ਬਹੁਤ ਭਰਵਾਂ ਸਹਿਯੋਗ ਦਿੱਤਾ ਗਿਆ ਹੈ। ਪਿੰਡ ਵਾਸੀਆਂ ਦੇ ਵਿੱਚੋਂ ਘੱਟੋ ਘੱਟ 130-40 ਬੰਦਾ ਹਾਜ਼ਰ ਹੋਇਆ ਹੈ। ਪਿੰਡ ਵਾਸੀਆਂ ਦੇ ਵਿੱਚੋਂ ਸਾਨੂੰ ਸਾਬਕਾ ਸਰਪੰਚ ਤੇ ਹੋਰ ਬੰਦਿਆਂ ਨੇ ਭਰੋਸਾ ਦਵਾਇਆ ਹੈ ਕਿ ਸਾਡਾ ਜਿਹੜਾ ਪਿੰਡ ਆ ਨਾ, ਇਹ 100% ਨਸ਼ਾ ਮੁਕਤ ਆ, ਇੱਥੇ ਕੋਈ ਚਿੱਟਾ ਨਹੀਂ ਲਾਉਂਦਾ, ਕੋਈ ਹੋਰ ਨਸ਼ਾ ਨਹੀਂ ਕਰਦਾ। ਇਹ ਜਾਣ ਕੇ ਬੜੀ ਖੁਸ਼ੀ ਸਾਨੂੰ ਹੋਈ ਕਿ ਇਹ ਪਿੰਡ 100% ਨਸ਼ਾ ਮੁਕਤ ਹੈ। ਪੰਜਾਬ ਸਰਕਾਰ ਵੱਲੋਂ ਇਸ ਦੇ ਲਈ ਟੋਲ ਫ੍ਰੀ ਨੰਬਰ ਜਾਰੀ ਕੀਤਾ ਗਿਆ ਹੈ। ਉਸ ਟੋਲ ਫ੍ਰੀ ਨੰਬਰ ਦੇ ਉੱਪਰ ਜੇਕਰ ਕੋਈ ਨਸ਼ਾ ਕਰਦਾ ਤੁਹਾਡੇ ਸਾਹਮਣੇ ਆਉਂਦਾ ਜਾਂ ਕੋਈ ਵੇਚਦਾ, ਤਾਂ ਉਹਦੇ ਉੱਪਰ ਤੁਸੀਂ ਜਾਣਕਾਰੀ ਦੇ ਸਕਦੇ ਹੋ।
ਇਹ ਓਨਾ ਕੁ ਮਤਲਬ ਖੌਫ ਤਾਂ ਨਹੀਂ ਰਹਿਣਾ ਜਿੰਨਾ ਚਿਰ ਤੁਸੀਂ ਜਾਗਰੂਕ ਚਲਾ ਰਹੇ ਹੋ ਮੁਹਿੰਮ, ਮਹੀਨਾ 2 ਮਹੀਨੇ ਚਲਾਓਗੇ, ਠੀਕ ਹੈ ਨਾ, ਤਾਂ ਉਹ ਤੋਂ ਬਾਅਦ ਜਿਹੜੇ ਨਸ਼ਾ ਵੇਚਣ ਵਾਲੇ ਨੇ ਉਹਨਾਂ ਤੇ ਕੋਈ ਅਸਰ ਹੋਊਗਾ ਇਸ ਚੀਜ਼ ਦਾ? ਸਦਾ ਰਹੂਗਾ ਪ੍ਰਸ਼ਾਸਨ ਦਾ?
ਬਿਲਕੁਲ ਹੋਊਗਾ ਜੀ। ਕਿਸੇ ਵੀ ਬੁਰਾਈ ਨੂੰ ਖਤਮ ਕਰਨ ਦੇ ਲਈ ਲੋਕਾਂ ਦੇ ਵਿੱਚ ਜਾਗਰੂਕਤਾ ਹੋਣੀ ਜ਼ਰੂਰੀ ਆ। ਸਭ ਤੋਂ ਪਹਿਲੀ ਤਾਂ ਗੱਲ ਇਹ ਹੈ ਕਿ ਲੋਕ ਮੰਨਣ ਲੱਗ ਗਏ ਕਿ ਇਹ ਬਿਮਾਰੀ ਆ ਤੇ ਇਹ ਸਾਡੇ ਕੋਲ ਮੁਸ਼ਕਲ ਪੇਸ਼ ਆ ਰਹੀ ਹੈ, ਲੋਕ ਜਾਗਰੂਕ ਹੋ ਗਏ ਤਾਂ ਆਟੋਮੈਟਿਕਲੀ ਇਹ ਚੀਜ਼ ਖਤਮ ਹੋ ਜਾਊਗੀ। ਲੋਕਾਂ ਦੇ ਵਿੱਚ ਜਾਗਰੂਕਤਾ ਆ ਗਈ, ਲੋਕਾਂ ਨੂੰ ਪਤਾ ਲੱਗਣ ਲੱਗ ਗਿਆ ਕਿ ਅਸੀਂ ਇਹਦੀ ਸ਼ਿਕਾਇਤ ਇੱਥੇ ਕਰਨੀ ਆ, ਸਮਝ ਗਏ ਲੋਕ, ਫਿਰ ਖਤਮ ਹੋਊਗੀ।
ਲੋਕਾਂ ਨੂੰ ਕੀ ਕਹਿਣਾ ਚਾਹੋਗੇ ਹੁਣ ਤੁਸੀਂ ਆਪਣੇ?
ਲੋਕਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਕੋਈ ਨਸ਼ਾ ਨਾ ਕਰਨ ਜੀ। ਜੇ ਕੋਈ ਤੁਹਾਡੇ ਸਾਹਮਣੇ ਕੋਈ ਇਹੋ ਜਿਹਾ ਕੇਸ ਆਉਂਦਾ ਕਿ ਕੋਈ ਵੇਚ ਰਿਹਾ, ਕੋਈ ਨਸ਼ਾ ਕਰ ਰਿਹਾ, ਉਹਦੀ ਸੰਬੰਧਿਤ ਥਾਣੇ 'ਚ ਐਮਸੀ ਸਾਹਿਬਾਨ ਨੂੰ ਦੱਸਣ ਤੇ ਅਸੀਂ ਅੱਗੇ ਪ੍ਰਸ਼ਾਸਨ ਕੋਲੇ ਉਹਨਾਂ ਦੀ ਸ਼ਿਕਾਇਤ ਪਹੁੰਚਾਵਾਂਗੇ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਰਜਤ ਮਲਹੋਤਰਾ ਜੀ।
ਮਲਹੋਤਰਾ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਮੁਹਿੰਮ ਆ, ਜਾਗਰੂਕ ਕੈਂਪ ਲਾਇਆ, ਕੀ ਕਹਿਣਾ ਚਾਹੋਗੇ?
ਇਹ ਜਿਹੜਾ ਜੀ ਜਾਗਰੂਕ ਕੈਂਪ ਹੈ, ਭਗਵੰਤ ਮਾਨ ਸਾਹਿਬ ਦੀ ਸੋਚ ਹੈ ਜੀ, ਆਮ ਆਦਮੀ ਪਾਰਟੀ ਦੀ ਸੋਚ ਹੈ, ਸਾਡੇ ਹਲਕਾ ਵਿਧਾਇਕ ਸਰਦਾਰ ਹਰਮੀਤ ਸਿੰਘ ਪਠਾਨਮਾਜਰਾ ਜੀ ਦੀ ਸੋਚ ਹੈ ਵੀ ਪਿੰਡਾਂ ਦੇ ਵਿੱਚ ਜਾ ਕੇ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਵੀ ਜਿਹੜਾ ਨਸ਼ੇ ਦਾ ਕੋਹੜ ਹੈ, ਅੱਜ ਛੇਵਾਂ ਦਰਿਆ ਜਿਹੜਾ ਸਾਡੇ ਪੰਜਾਬ ਦੇ ਵਿੱਚ ਵਗਦਾ ਹੈ, ਇਹਨੂੰ ਅਸੀਂ ਠੱਲ੍ਹ ਪਾਉਣ ਦੀ ਜਿਹੜੀ ਕੋਸ਼ਿਸ਼ ਕਰ ਰਹੇ ਹਾਂ, ਆਪਣੇ ਵੱਲੋਂ ਇੱਕ ਉਪਰਾਲਾ ਆ ਵੀ ਤਾਂ ਜੋ ਲੋਕਾਂ ਨੂੰ ਘਰ ਘਰ ਜਾ ਕੇ ਜਾਗਰੂਕ ਕਰ ਸਕੀਏ। ਸਾਡਾ ਇਸ ਮੁਹਿੰਮ ਦਾ ਇਹੀ ਮਤਲਬ ਹੈ ਵੀ ਇਹ ਜਿਹੜਾ ਪੰਜਾਬ ਦੇ ਵਿੱਚ ਨਸ਼ੇ ਦੀ ਜਿਹੜੀ ਗਿਰਫਤ ਦੇ ਵਿੱਚ ਨੌਜਵਾਨ ਆਏ ਆ, ਉਹਨਾਂ ਨੂੰ ਸਮਝਾ ਬੁਝਾ ਕੇ ਉਹਨਾਂ ਨੂੰ ਮੁੜ ਸੁਰਜੀਤ ਜ਼ਿੰਦਗੀ ਤੇ ਰੰਗਲੇ ਪੰਜਾਬ ਦੀ ਗੱਲ ਜਿਹੜੀ ਆਪਾਂ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰੀਏ ਤੇ ਰੰਗਲੇ ਪੰਜਾਬ ਦੀ ਗੱਲ।
ਲੱਗਦਾ ਇਹਦੇ ਨਾਲ ਫਰਕ ਪਊਗਾ ਲੋਕਾਂ ਤੇ?
ਬਹੁਤ ਫਰਕ ਪੈਂਦਾ ਜੀ ਇਸ ਚੀਜ਼ ਦੇ ਨਾਲ। ਜਦੋਂ ਲੋਕਾਂ ਦੇ ਵਿੱਚ ਆਪਾਂ ਜਾਂਦੇ ਹਾਂ ਜੀ, ਇੱਕ ਲੋਕ ਨਾ ਡਰੇ ਹੋਏ ਹੁੰਦੇ ਆ। ਲੋਕਾਂ ਦੇ ਵਿੱਚ ਡਰ ਹੁੰਦਾ ਵੀ ਜੇਕਰ ਕੋਈ ਅਸੀਂ ਕਿਸੇ ਤਸਕਰ ਦਾ ਨਾਂ ਕਿਸੇ ਪ੍ਰਸ਼ਾਸਨ ਦੇ ਵਿੱਚ, ਪੁਲਿਸ ਦੇ ਵਿੱਚ ਦੇ ਦਿੰਦੇ ਆ ਜਾਂ ਕਿਸੇ ਦੇ ਵਿੱਚ ਮੰਨ ਲਓ ਕੋਈ ਫੜਾ ਦਿੰਦੇ ਆ, ਤਾਂ ਕੱਲ੍ਹ ਨੂੰ ਸਾਡੇ ਪ੍ਰਤੀ ਜਿਹੜਾ ਦੁਸ਼ਮਣੀ ਪੈਂਦੀ ਹੈ ਜਾਂ ਕਾਰਵਾਈ ਹੁੰਦੀ ਹੈ। ਅਸੀਂ ਲੋਕਾਂ ਨੂੰ ਭਗਵੰਤ ਮਾਨ ਸਾਹਿਬ ਨੇ ਟੋਲ ਫ੍ਰੀ ਨੰਬਰ ਦਿੱਤਾ ਆ, ਉਹਦੇ ਦੇ ਵਿੱਚ ਜਿਹੜੀ ਜਾਣਕਾਰੀ ਬਿਲਕੁਲ ਗੁਪਤ ਰੱਖੀ ਜਾਂਦੀ ਹੈ ਵੀ ਜਿਹੜਾ ਨਸ਼ਾ ਤਸਕਰ ਹੈ ਵੀ ਕਿਹਨੇ ਫੜਾਇਆ, ਕਿਵੇਂ ਫੜਾਇਆ, ਕਿੱਥੇ ਕਰਦਾ, ਉਹ ਸਾਰੀ ਜਿਹੜੀ ਜਾਣਕਾਰੀ ਗੁਪਤ ਰੱਖੀ ਜਾਂਦੀ ਹੈ ਤਾਂ ਜੋ ਜਿਹੜੇ ਨਸ਼ੇ ਦੇ ਤਸਕਰ ਨੇ ਉਹਨਾਂ ਨੂੰ ਫੜਿਆ ਜਾ ਸਕੇ ਤੇ ਲੋਕਾਂ ਦਾ ਸਹਿਯੋਗ ਸਾਨੂੰ ਮਿਲ ਸਕੇ।